ਦੋਸਤੋ, ਜੇਕਰ ਤੁਹਾਡੀ ਕਿਡਨੀ ਖਤਰੇ ਵਿੱਚ ਹੈ ਤਾਂ ਕਿਡਨੀ ਤੁਹਾਨੂੰ ਦੇਵੇਗੀ ਕੁਝ ਸੰਕੇਤ, ਜਿਨ੍ਹਾਂ ਨੂੰ ਜਾਣ ਕੇ ਤੁਸੀਂ ਸਾਵਧਾਨ ਹੋ ਜਾਓ। ਜੀ ਹਾਂ ਦੋਸਤੋ, ਕਿਡਨੀ ਜੋ ਸਾਡੇ ਸਰੀਰ ਦੀ ਸਾਫ਼ ਸਫਾਈ ਕਰਨ ਦਾ ਕੰਮ ਕਰਦੀ ਹੈ, ਸਾਡੀਆਂ ਗਲਤ ਆਦਤਾਂ ਕਰਕੇ, ਬਲੱਡ ਪ੍ਰੈਸ਼ਰ ਜਾਂ ਜੈਨੇਟਿਕ ਕਾਰਨਾਂ ਕਰਕੇ ਕਿਡਨੀ ਖਰਾਬ ਹੋ ਜਾਂਦੀ ਹੈ। ਪਰ ਕਈ ਵਾਰ ਕਿਡਨੀ ਖਰਾਬ ਹੋਣ ਦਾ ਪਤਾ ਸਾਨੂੰ ਦੇਰ ਨਾਲ ਲੱਗਦਾ ਹੈ। ਦੋਸਤੋ, ਸਾਡੀ ਅੱਜ ਇਸ ਵੀਡੀਓ ਦਾ ਮਤਲਬ ਤੁਹਾਨੂੰ ਡਰਾਉਣਾ ਨਹੀਂ ਹੈ। ਸਾਡਾ ਮਕਸਦ ਇਹ ਹੈ ਕਿ ਤੁਸੀਂ ਸਮੇਂ ਰਹਿੰਦੇ ਇਸ ਬਿਮਾਰੀ ਨੂੰ ਪਛਾਣ ਲਓ ਤੇ ਸ਼ੁਰੂ ਵਿੱਚ ਹੀ ਇਸ ਦਾ ਇਲਾਜ ਕਰ ਲਓ। ਸ਼ੁਰੂ ਵਿੱਚ ਇਸ ਦਾ ਇਲਾਜ ਬਹੁਤ ਹੀ ਸੌਖਾ ਆਸਾਨ ਹੈ। ਤਾਂ ਦੋਸਤੋ, ਜਾਣਦੇ ਹਾਂ ਕਿਡਨੀ ਖਰਾਬ ਹੋਣ ਦੇ ਕੁਝ ਸੰਕੇਤ ਤੇ ਫੇਲ ਹੋਣ ਦੇ ਲੱਛਣਾਂ ਬਾਰੇ। ਮੂੰਹ ਵਿੱਚੋਂ ਬਦਬੂ ਨਿਕਲਣਾ ਤੇ ਮੂੰਹ ਦਾ ਸਵਾਦ ਖਰਾਬ ਹੋ ਜਾਣਾ। ਜੇਕਰ ਦੂਸਰੇ ਲੱਛਣ ਦਿਖਾਈ ਨਹੀਂ ਦੇ ਰਹੇ ਤਾਂ ਇਹ ਲੱਛਣ ਜ਼ਰੂਰ ਦਿਖਾਈ ਦਿੰਦੇ ਹਨ। ਕਿਡਨੀ ਦੇ ਖਰਾਬ ਹੋਣ ਦੇ ਕਾਰਨ ਖੂਨ ਅੰਦਰ ਯੂਰੀਆ ਦਾ ਲੈਵਲ ਵੱਧ ਜਾਂਦਾ ਹੈ, ਜਿਸ ਦੇ ਕਾਰਨ ਮੂੰਹ ਵਿੱਚੋਂ ਬਦਬੂ ਨਿਕਲਣ ਲੱਗਦੀ ਹੈ ਤੇ ਜੀਭ ਦਾ ਸਵਾਦ ਵੀ ਖਰਾਬ ਹੋ ਜਾਂਦਾ ਹੈ। ਅਨੀਮੀਆ, ਖੂਨ ਦੀ ਕਮੀ। ਕਿਡਨੀ ਦਾ ਇੱਕ ਮੁੱਖ ਕੰਮ ਸਰੀਰ ਅੰਦਰ ਲਾਲ ਕੋਸ਼ਿਕਾਵਾਂ ਦਾ ਨਿਰਮਾਣ ਕਰਨਾ ਹੁੰਦਾ ਹੈ। ਜਦੋਂ ਕਿਡਨੀ ਫੇਲ ਹੋਣਾ ਸ਼ੁਰੂ ਹੋ ਜਾਂਦੀ ਹੈ ਤਾਂ ਲਾਲ ਰਕਤ ਕੋਸ਼ਿਕਾਵਾਂ ਦੇ ਨਿਰਮਾਣ ਵਿੱਚ ਕਮੀ ਆ ਜਾਂਦੀ ਹੈ, ਜਿਸ ਕਾਰਨ ਅਨੀਮੀਆ ਹੁੰਦਾ ਹੈ ਤੇ ਸਰੀਰ ਅੰਦਰ ਖੂਨ ਦੀ ਕਮੀ ਹੋਣ ਲੱਗਦੀ ਹੈ। ਪਿਸ਼ਾਬ ਅੰਦਰ ਖੂਨ ਦੇ ਥੱਕੇ ਨਿਕਲਣਾ। ਜਦੋਂ ਕਿਡਨੀ ਖਰਾਬ ਹੋਣਾ ਸ਼ੁਰੂ ਹੋ ਜਾਂਦੀ ਹੈ ਤਾਂ ਪਿਸ਼ਾਬ ਅੰਦਰ ਖੂਨ ਦੇ ਥੱਕੇ, ਲਾਲ ਰੰਗ ਦੇ ਥੱਕੇ ਦਿਖਾਈ ਦਿੰਦੇ ਹਨ। ਕਿਡਨੀ ਦੀ ਸਮੱਸਿਆ ਹੋਣ ਤੇ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਕਿ ਸੁਭਾਅ ਵਿੱਚ ਬਦਲਾਅ ਆਉਣਾ, ਵਹਿਮ ਭਰਮ ਜ਼ਿਆਦਾ ਹੋਣੇ, ਢੂਹੀ ਵਿੱਚ ਬਹੁਤ ਤੇਜ਼ ਦਰਦ। ਜੇਕਰ ਢੂਹੀ ਵਿੱਚ ਬਹੁਤ ਤੇਜ਼ ਦਰਦ ਹੁੰਦਾ ਹੈ, ਸਰੀਰ ਦੇ ਇੱਕ ਪਾਸੇ ਪਿਛਲੇ ਹਿੱਸੇ ਤੇ ਹੁੰਦਾ ਹੈ, ਇਹ ਦਰਦ ਪੇਟ ਦੇ ਥੱਲੇ ਹੁੰਦਾ ਹੋਇਆ ਢੂਹੀ ਤੱਕ ਜਾਂਦਾ ਹੈ, ਤਾਂ ਇਹ ਵੀ ਕਿਡਨੀ ਖਰਾਬ ਹੋਣ ਦਾ ਸੰਕੇਤ ਹੈ। ਪਿਸ਼ਾਬ ਘੱਟ ਆਉਣਾ। ਪਿਸ਼ਾਬ ਕਰਦੇ ਸਮੇਂ ਪਿਸ਼ਾਬ ਦਾ ਘੱਟ ਆਉਣਾ ਵੀ ਕਿਡਨੀ ਖਰਾਬ ਹੋਣ ਦੀ ਸਮੱਸਿਆ ਵੱਲ ਸੰਕੇਤ ਕਰਦਾ ਹੈ। ਪਰ ਕਈ ਵਾਰ ਪਾਣੀ ਘੱਟ ਪੀਣ ਦੇ ਕਾਰਨ ਵੀ ਪਿਸ਼ਾਬ ਘੱਟ ਆਉਂਦਾ ਹੈ, ਪਰ ਜੇਕਰ ਅਸੀਂ ਪਾਣੀ ਜ਼ਿਆਦਾ ਪੀ ਰਹੇ ਹਾਂ ਤਾਂ ਫਿਰ ਵੀ ਪਿਸ਼ਾਬ ਘੱਟ ਆ ਰਿਹਾ ਹੈ ਤਾਂ ਸਾਨੂੰ ਡਾਕਟਰ ਨਾਲ ਜ਼ਰੂਰ ਸਲਾਹ ਕਰਨੀ ਚਾਹੀਦੀ ਹੈ। ਪਿਸ਼ਾਬ ਕਰਦੇ ਸਮੇਂ ਜ਼ਿਆਦਾ ਝੱਗ ਪੈਦਾ ਹੋਣੀ। ਪਿਸ਼ਾਬ ਕਰਦੇ ਸਮੇਂ ਜੇਕਰ ਤੁਹਾਨੂੰ ਲੱਗੇ ਕਿ ਪਿਸ਼ਾਬ ਅੰਦਰ ਜ਼ਿਆਦਾ ਝੱਗ ਬਣ ਰਹੀ ਹੈ ਤਾਂ ਇਹ ਵੀ ਕਿਡਨੀ ਖਰਾਬ ਹੋਣ ਦੇ ਮੁੱਖ ਲੱਛਣਾਂ ਵਿੱਚੋਂ ਇੱਕ ਹੈ। ਭੁੱਖ ਨਾ ਲੱਗਣਾ। ਸਰੀਰ ਅੰਦਰ ਗੰਦੇ ਪਦਾਰਥ ਜ਼ਰੂਰਤ ਤੋਂ ਜ਼ਿਆਦਾ ਜਮ੍ਹਾਂ ਹੋਣ ਦੇ ਕਾਰਨ ਇਹ ਲੱਛਣ ਮਹਿਸੂਸ ਹੋਣ ਲੱਗਦਾ ਹੈ, ਜਿਸ ਕਾਰਨ ਵਿਅਕਤੀ ਨੂੰ ਭੁੱਖ ਲੱਗਣੀ ਬਿਲਕੁਲ ਬੰਦ ਹੋ ਜਾਂਦੀ ਹੈ। ਸਾਹ ਲੈਣ ਵਿੱਚ ਦਿੱਕਤ ਹੋਣਾ। ਜਦੋਂ ਕਿਡਨੀ ਖਰਾਬ ਹੋਣ ਲੱਗਦੀ ਹੈ ਤਾਂ ਫੇਫੜਿਆਂ ਅੰਦਰ ਫਲੂਇਡ ਜੰਮਣ ਲੱਗਦਾ ਹੈ, ਜਿਸ ਦੇ ਕਾਰਨ ਸਾਹ ਲੈਣ ਵਿੱਚ ਦਿੱਕਤ ਹੋਣ ਲੱਗਦੀ ਹੈ। ਅਨੀਮੀਆ ਦੇ ਕਾਰਨ ਵੀ ਸਰੀਰ ਅੰਦਰ ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਜਿਸ ਦੇ ਕਾਰਨ ਵੀ ਸਾਹ ਲੈਣ ਵਿੱਚ ਦਿੱਕਤ ਆਉਂਦੀ ਹੈ। ਚਮੜੀ ਤੇ ਦਾਗ ਧੱਬੇ, ਲਾਲ ਨਿਸ਼ਾਨ ਅਤੇ ਖੁਜਲੀ ਦਾ ਹੋਣਾ। ਵੈਸੇ ਤਾਂ ਦਾਗ ਧੱਬੇ, ਖੁਜਲੀ ਹੋਣਾ ਇੱਕ ਆਮ ਸਮੱਸਿਆ ਹੈ, ਪਰ ਜਦੋਂ ਕਿਡਨੀ ਖਰਾਬ ਹੁੰਦੀ ਹੈ ਤਾਂ ਸਰੀਰ ਅੰਦਰ ਬੈਕਟੀਰੀਆ ਜਮ੍ਹਾਂ ਹੋਣ ਲੱਗਦੇ ਹਨ। ਇਸ ਨਾਲ ਸਰੀਰ ਦੀ ਚਮੜੀ ਤੇ ਦਾਗ ਧੱਬੇ, ਲਾਲ ਨਿਸ਼ਾਨ, ਖੁਜਲੀ ਹੋਣ ਲੱਗਦੀ ਹੈ। ਮਲ ਕਰਦੇ ਸਮੇਂ ਖੂਨ ਆਉਣਾ। ਮਲ ਕਰਦੇ ਸਮੇਂ ਖੂਨ ਆਉਣਾ ਵੀ ਕਈ ਵਾਰ ਕਿਡਨੀ ਖਰਾਬ ਹੋਣ ਦਾ ਸੰਕੇਤ ਕਰਦਾ ਹੈ। ਕਿਡਨੀ ਖਰਾਬ ਹੋਣ ਦੇ ਪਹਿਲੇ ਚਰਨ ਵਿੱਚ ਪੈਰਾਂ ਤੇ ਸੋਜ ਆਉਂਦੀ ਹੈ। ਇਸ ਦਾ ਕਾਰਨ ਇਹ ਹੈ ਕਿ ਕਿਡਨੀ ਸਾਡੇ ਸਰੀਰ ਅੰਦਰੋਂ ਪਾਣੀ ਬਾਹਰ ਨਹੀਂ ਕੱਢ ਪਾਉਂਦੀ। ਇਸ ਨਾਲ ਸਰੀਰ ਅੰਦਰ ਪਾਣੀ ਭਰ ਜਾਣ ਦੀ ਸਮੱਸਿਆ ਪੈਦਾ ਹੋ ਜਾਂਦੀ ਹੈ। ਦੋਸਤੋ, ਜਿਸ ਵਿਅਕਤੀ ਨੂੰ ਕਿਡਨੀ ਖਰਾਬ ਹੋਣ ਦੀ ਸਮੱਸਿਆ ਹੈ, ਸਭ ਤੋਂ ਪਹਿਲਾਂ ਤਾਂ ਉਸ ਦੀ ਚਾਹ ਅਤੇ ਖੰਡ ਬਿਲਕੁਲ ਬੰਦ ਕਰ ਦਿਓ। ਇਹ ਦੋਵੇਂ ਚੀਜ਼ਾਂ ਉਸ ਵਿਅਕਤੀ ਲਈ ਜ਼ਹਿਰ ਵਰਗੀਆਂ ਹਨ। ਤਾਂ ਦੋਸਤੋ, ਇਹ ਹਨ ਉਹ ਲੱਛਣ ਅਤੇ ਸੰਕੇਤ ਜਿਨ੍ਹਾਂ ਤੋਂ ਤੁਸੀਂ ਜਾਣ ਸਕਦੇ ਹੋ ਕਿ ਤੁਹਾਡੀ ਕਿਡਨੀ ਖਤਰੇ ਵਿੱਚ ਹੈ ਜਾਂ ਨਹੀਂ।
ਜੇਕਰ ਐਵੇਂ ਦਾ ਕੋਈ ਸੰਕੇਤ ਲੱਛਣ ਤੁਹਾਨੂੰ ਦਿਖਾਈ ਦਿੰਦਾ ਹੈ ਤਾਂ ਤੁਰੰਤ ਹੀ ਆਪਣੇ ਡਾਕਟਰ ਨਾਲ ਸੰਪਰਕ ਕਰਕੇ ਸ਼ੁਰੂ ਵਿੱਚ ਹੀ ਇਲਾਜ ਕਰੋ ਤੇ ਜਲਦੀ ਤੋਂ ਜਲਦੀ ਇਸ ਸਮੱਸਿਆ ਨੂੰ ਦੂਰ ਕਰਕੇ ਸਿਹਤਮੰਦ ਬਣੇ ਰਹੋ, ਕਿਉਂਕਿ ਕਿਡਨੀ ਖਰਾਬ ਹੋਣ ਤੇ ਸ਼ੁਰੂ ਵਿੱਚ ਇਲਾਜ ਕੀਤਾ ਜਾਵੇ ਤਾਂ ਬੜੀ ਆਸਾਨੀ ਨਾਲ ਇਹ ਸਮੱਸਿਆ ਦੂਰ ਹੋ ਜਾਂਦੀ ਹੈ ਤੇ ਸ਼ੁਰੂ ਵਿੱਚ ਇਲਾਜ ਵੀ ਸੌਖਾ ਤੇ ਸਧਾਰਨ ਹੁੰਦਾ ਹੈ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਅਸਰਦਾਰ ਘਰੇਲੂ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।